ਉਹ ਚੱਲ ਪਏ ਨੇ ਲਾਹੌਰ ਨੂੰ। ਤੋਪਖਾਨਾ ਇਤਿਆਦਿਕ ਜੋ ਵੀ ਸੀ, ਉਹ ਸਾਰਾ ਕੁਝ ਲੈ ਕੇ ਲਾਹੌਰ ਨੂੰ ਚੱਲ ਪਏ। ਤੇ ਸੁਲਭੀ ਖਾਨ ਜਿਹੜਾ ਹੈ, ਇਹਨੇ ਸਤਿਗੁਰਾਂ ਵੱਲ ਤੁਰਨਾ ਕੀਤਾ ਹੈ।
ਹੈ ਜਿਸ ਸੋ ਅਫਲ ਪਾਵੈ।
ਹੁਣ ਚੰਦੂ ਜਿਹੜਾ ਉਹ ਹਿਰਦੇ ਦੇ ਵਿੱਚ ਇਹ ਵਿਚਾਰਦਾ ਜਾਂਦਾ ਹੈ, ਉਹਦੇ ਅੰਦਰ ਖਿਆਲ ਪਏ ਚੱਲਦੇ ਨੇ ਬਈ ਸੁਲਭੀ ਖਾਨ ਨੂੰ ਮੈਂ ਛੱਡ ਆਇਆ ਆ ਔਰ ਗੁਰੂ ਪਾਤਸ਼ਾਹ ਜੀ ਨੂੰ ਖਤਮ ਕਰੇਗਾ। ਨਾਤਾ ਦਿਓ ਹਟਾਏ ਜਿਨ ਸੋ ਅਬ ਫਲ ਪਾਵੇ। ਜਿਨ੍ਹਾਂ ਨੇ ਮੇਰੀ ਧੀ ਦਾ ਨਾਤਾ ਮੋੜ ਦਿੱਤਾ, ਉਹਨਾਂ ਨੂੰ ਹੁਣ ਇਹਦਾ ਫਲ ਜਿਹੜਾ ਉਹ ਪ੍ਰਾਪਤ ਹੋਵੇਗਾ। ਮਨ ਦੇ ਵਿੱਚੋਂ ਵੀ ਉਹਦੀਆਂ ਮੰਦੀਆਂ ਚਿਤਵਣੀਆਂ ਚਿਤਵਦਾ ਲਾਹੌਰ ਨੂੰ ਤੁਰਿਆ ਜਾਂਦਾ ਹੈ।
ਇਤ ਸੁਲਭੀ ਗਮਣਿਓ ਗਇਓ ਜਬ ਦਵਾਦਸ਼ ਕੋਸਾ, ਜਥੇਦਾਰ ਸਜਦ ਮਿਲਿਓ ਜਿਸਕੇ ਮਨ ਰੋਸਾ।
ਕਹਿੰਦੇ ਹੋਇਆ ਕਿ ਇਧਰ ਜਿਹੜਾ ਸੁਲਭੀ ਖਾਨ ਲਸ਼ਕਰ ਤੋਂ ਵਿਛੜ ਕੇ ਮਾਲਕ ਵਾਲੇ ਪਾਸੇ ਨੂੰ ਹੋਇਆ ਤੇ ਬਾਰਾਂ ਕੁ ਕੋਹ ਦਾ ਜਿਹੜਾ ਸਫ਼ਰ ਸੀ ਉਹ ਨੇ ਤੈਅ ਕੀਤਾ। ਜਦੋਂ ਨੇ ਬਾਰਾਂ ਕੁ ਕੋਹ ਦਾ ਸਫ਼ਰ ਤੈਅ ਕੀਤਾ, ਅੱਗੋਂ ਇੱਕ ਸੱਜਦ ਜਿਹੜਾ ਸੀ, ਜਿਹੜਾ ਕੋਈ ਫੌਜ ਦੇ ਵਿੱਚ ਜਿਵੇਂ ਅਹੁਦੇਦਾਰ ਹੁੰਦਾ ਆ, ਉਹ ਕੋਈ ਜਰਨੈਲ ਉਹਨੂੰ ਮਿਲ ਗਿਆ ਜਿਹਦੇ ਮਨ ਦੇ ਵਿੱਚ ਸੁਲਭੀ ਖਾਨ ਦੇ ਪ੍ਰਤੀ ਰੋਸ ਸੀ। ਔਰ ਉਹ ਰੋਸ ਕਿਸ ਕਾਰਨ ਕਰਕੇ ਸੀ?
ਪਠਿਓ ਸ਼ਾਹ ਕਿਸ ਕਾਮ ਮੁਝ ਪੁਨ ਲਾਪੁਰ ਆਵੋ।
ਤੇ ਅੱਗੋਂ ਸਲਾਮਾ ਅਲੈਕੁਮ ਕਰਕੇ ਜਿਵੇਂ ਆਪਸ ਵਿੱਚ ਮਿਲਦੇ ਆ ਕਰਦੇ ਆ, ਉਹਨੇ ਸਲਾਮਾ ਅਲੈਕੁਮ ਕੀਤੀ, ਇਸ ਤਰ੍ਹਾਂ ਮੇਲ ਹੋਇਆ ਤੇ ਕਹਿੰਦੇ ਪੁੱਛਿਆ ਉਹਨੇ, ਕਿੱਤ ਜਾਵੋ, ਕਿੱਧਰ ਜਾਣਾ? ਤਾਂ ਪਠਿਓ ਸ਼ਾਹ ਕਿਸ ਕਾਮ ਮੁਝ ਪੁਨ ਲਾਪੁਰ ਆਵੋ। ਤੇ ਅੱਗੋਂ ਸੁਲਭੀ ਖਾਨ ਕਹਿੰਦਾ ਵੀ ਮੈਨੂੰ ਬਾਦਸ਼ਾਹ ਨੇ ਕਿਸੇ ਕੰਮ ਭੇਜਿਆ ਤੇ ਮੈਂ ਉਹ ਕੰਮ ਕਰਕੇ ਤੇ ਫਿਰ ਲਾਹੌਰ ਵਾਲੇ ਪਾਸੇ ਆਉਣਾ ਹੈ।
ਸੁਨ ਸਜਦ ਨੇ ਤਬ ਕਹਿਓ ਹਮ ਤੁਝ ਢਿਗ ਆਏ, ਸੁਲਹੀ ਕੇ ਚਾਕਰੂ ਤੇਰੇ ਭਟ ਸਮੁਦਾਏ।
ਉਹਨੇ ਆਖਿਆ, ਜਿਹੜਾ ਉਹ ਸੱਜਣ ਮਿਲਿਆ, ਉਹ ਕਹਿੰਦਾ ਵੀ ਅਸੀਂ ਤੇਰੇ ਵੱਲ ਹੀ ਆ ਰਹੇ ਸਾਂ, ਸੁਲਭੀ ਖਾਨ ਨੂੰ ਕਹਿੰਦਾ। ਉਹ ਆਖਦਾ ਵੀ ਮੇਰੇ ਤਾਂ ਕੀ ਕੰਮ ਹੈ? ਉਹ ਸੱਜਣ ਦੇ ਨਾਲ, ਉਸ ਜਰਨੈਲ ਦੇ ਨਾਲ ਕੁਝ ਸਿਪਾਹੀ ਸਨ, ਭਾਵ ਕਿ ਟੁਕੜੀ ਫੌਜ ਦੀ। ਉਹ ਦੱਸਦਾ ਵੀ ਇਹ ਜਿੰਨੇ ਸਨ ਸਾਰੇ ਦੇ ਸਾਰੇ ਤੇਰੇ ਚਾਚੇ ਦੀ ਫੌਜ ਦੇ ਵਿੱਚ ਨੌਕਰ ਸਨ, ਸਿਪਾਹੀ ਸਨ ਭਰਤੀ, ਉਹਦੇ ਕੋਲੇ ਸਾਰੇ ਕੰਮ ਕਰਦੇ ਰਹੇ ਨੇ, ਨੌਕਰੀ ਕਰਦੇ ਸਨ।
ਏਕ ਬਰਖ ਕੀ ਚਾਕਰੀ ਇਨ ਹਾਥ ਨੇ ਆਈ, ਸੋ ਤੁਝ ਤੇ ਸਭ ਚੈਤ ਹੈ ਦਿਓ ਰਾਖ ਬੜਾਈ।
ਆਖਿਆ ਇੱਕ ਸਾਲ ਦੀ ਚਾਕਰੀ ਜਿਹੜੀ ਆ, ਭਾਵ ਕਿ ਤਨਖਾਹ, ਉਹ ਇਹਨਾਂ ਸਿਪਾਹੀਆਂ ਨੂੰ ਪ੍ਰਾਪਤ ਨਹੀਂ ਹੋਈ।
ਤੇ ਉਹ ਹੁਣ ਆਪਾਂ ਤੇਰੇ ਤੋਂ ਲੈਣੀ ਹੈ, ਕਿਉਂਕਿ ਤੂੰ ਵੀ ਉਹਦਾ ਭਤਰੀਆ ਹੈ ਤੇ ਤੇਰੇ ਕੋਲੇ ਰਹਿੰਦਾ ਸੀ ਧਨ ਪਦਾਰਥ, ਤੇਰਾ ਚਾਚਾ ਜਦੋਂ ਜਿਉਂਦਾ ਸੀ ਜ਼ਿਆਦਾਤਰ ਹਿਸਾਬ ਕਿਤਾਬ ਤੂੰ ਰੱਖਦਾ ਸੀ। ਇਸੇ ਕਰਕੇ ਹੁਣ ਉਹ ਜਿਹੜਾ ਧਨ ਆ ਉਹ ਇਹਨਾਂ ਦੀ ਇੱਕ ਸਾਲ ਦੀ ਜਿਹੜੀ ਤਨਖਾਹ ਰਹਿੰਦੀ ਹੈ ਉਹ ਤੂੰ ਦੇਣਾ ਕਰ।
ਬਿਨਾ ਦੀਏ ਸੋ ਮਰ ਗਇਓ ਤੂੰ ਪੁੱਤਰ ਸਮਾਨਾ, ਇਹ ਸੁਬਟਨ ਕੋ ਦੀਜੀਐ ਚਿਤ ਚਹਿਤ ਮਾਨ।
ਉਹ ਇਹਨਾਂ ਦਾ ਰੋਜ਼ੀਨਾ, ਇਹਨਾਂ ਦੀ ਤਨਖਾਹ ਦਿੱਤਿਆਂ ਤੋਂ ਬਿਨਾਂ ਤੇਰਾ ਚਾਚਾ ਸੁਲਹੀ ਖਾਂ ਮਰ ਗਿਆ ਤੇ ਤੂੰ ਉਹਦਾ ਭਤਰੀਆ ਪੁੱਤਰ ਦੇ ਸਮਾਨ ਹੈ, ਇਸੇ ਕਰਕੇ ਉਹ ਧਨ ਜਿਹੜਾ ਹੁਣ ਤੂੰ ਦੇਣਾ ਕਰ। ਭਾਵ ਕਿ ਇਹਨਾਂ ਵਿਚਾਰਿਆਂ ਦਾ ਕੀ ਕਸੂਰ ਹੈ? ਇੱਕ ਸਾਲ ਇਹ ਨੌਕਰੀ ਕਰਦੇ ਰਹੇ ਹੈ, ਜਿੱਥੇ ਲੈ ਕੇ ਜਾਂਦਾ ਜੰਮਣ ਮਰਨ ਲਈ ਤਿਆਰ ਹੋ ਜਾਂਦੇ, ਇਸੇ ਕਰਕੇ ਇਹਨਾਂ ਦੀ ਤਨਖਾਹ ਜਿਹੜੀ ਉਹ ਦੇਣੀ ਕਰ।
ਸੁਨ ਸੁਲਭੀ ਬੋਲਿਓ ਤਬੈ ਮੈਂ ਜਾਣਤ ਨਹੀਂ, ਕਬ ਕੀ ਦੇਨੀ ਕਹਿ ਨਹੀਂ ਕੇਤਕ ਤਿਸ ਪਾਹੀ।
ਅੱਗੋਂ ਸੁਲਭੀ ਖਾਨ ਜਿਹੜਾ ਸੀ, ਕਿਉਂਕਿ ਚੰਦੂ ਨਾਲ ਨਵਾਂ ਨਵਾਂ ਉਹਦਾ ਰਾਬਤਾ ਪੈਦਾ ਹੋਇਆ ਸੀ, ਬਾਦਸ਼ਾਹ ਨਾਲ ਉਹਦੀ ਗੱਲ ਹੋਈ ਸੀ ਥੋੜੀ ਬਹੁਤ ਚੰਦੂ ਦੇ ਰਾਹੀਂ, ਤੇ ਉਹਨੂੰ ਇਸ ਗੱਲ ਦਾ ਬੜਾ ਘਮੰਡ ਸੀ। ਤੇ ਜਦੋਂ ਬੰਦਾ ਕਿਸੇ ਗੱਲ ਦੀ ਹਉ ਕਰ ਲੈਂਦਾ, ਫਿਰ ਉਹਦੇ ਬੋਲ ਕੋਈ ਬਹੁਤੇ ਚੰਗੇ ਨਹੀਂ ਹੁੰਦੇ, ਉਹਦੀ ਭਾਸ਼ਾ ਕੋਈ ਵਧੀਆ ਨਹੀਂ ਹੁੰਦੀ। ਇਸੇ ਕਰਕੇ ਉਹ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨ ਵੀ ਗੁਰਬਾਣੀ ਦੇ ਅੰਦਰ ਲਿਖੇ। ਸਭ ਕਹਿੰਦੇ ਨੇ ਬੋਲੇ ਕੌੜਾ ਜਿਹਵਾ ਕੀ ਫੂਲ। ਕਹਿੰਦੇ ਭਾਈ ਉਹ ਫਿਰ ਕੌੜਾ ਬੋਲਦਾ ਹੈ, ਜਿਹਵਾ ਤੋਂ ਮੰਦਾ ਬੋਲਦਾ। ਤਾਂ ਉਹਨੇ ਆਖਿਆ, ਕਹਿੰਦਾ ਮੈਂ ਨਹੀਂ ਜਾਣਦਾ ਜੁਣਦਾ ਕਿਸੇ ਨੂੰ ਵੀ ਕਿੱਥੇ ਚਾਕਰ ਰਹੇ ਨੇ, ਕਿਹੜੀ ਇਹਨਾਂ ਦੀ ਤਨਖਾਹ ਕਿੰਨੇ ਦੇਣੇ, ਕਦੋਂ ਦੀ ਰਹਿੰਦੀ ਹੈ, ਮੇਰਾ ਇਹਦੇ ਨਾਲ ਕੋਈ ਕਿਸੇ ਪ੍ਰਕਾਰ ਦਾ ਤਾਲੁਕਾਤ ਨਹੀਂ ਹੈ।
ਜਬ ਲਾਪੁਰ ਕੋ ਆਏ ਹੋਂ ਨਿਰਣੇ ਕਰ ਲਏ ਹੋਂ, ਵੀਰ ਚੰਦੂ ਕੇ ਸੰਗ ਹਮ ਨਿਕਸੇ ਸੋਦੇ ਹੋਂ।
ਕਹਿੰਦਾ ਵੀ ਮੈਂ ਹੁਣ ਜਦੋਂ ਲਾਹੌਰ ਆਵਾਂਗਾ ਨਾ ਉੱਥੇ ਵੇਖੀ ਜਾਏਗੀ, ਇੱਥੇ ਮੈਨੂੰ ਕੋਈ ਪਤਾ ਨਹੀਂ, ਦੀਵਾਨ ਚੰਦੂ ਨੂੰ ਜਾ ਕੇ ਮਿਲਾਂਗਾ। ਮਤਲਬ ਉਹ ਡਰ ਜਿਹਾ ਦਿੰਦਾ ਵੀ ਮੇਰੀ ਦੀਵਾਨ ਨਾਲ ਹੁਣ ਸਿੱਧੀ ਗੱਲਬਾਤ, ਵੀ ਮੈਂ ਉਹਦੇ ਨਾਲ ਮਿਲਾਂਗਾ, ਉਹਦੇ ਨਾਲ ਗੱਲਬਾਤ ਕਰਾਂਗਾ, ਫਿਰ ਵੇਖਾਂਗਾ ਕੀ ਦੇਣਾ ਕੀ ਨਹੀਂ ਦੇਣਾ, ਕੀ ਨਿਕਲਦਾ ਕੀ ਨਹੀਂ। ਉਹਨੇ ਉਲਟਾ ਜਿਹੜਾ ਉਹ ਸੈਨਾਪਤੀ ਨੂੰ ਆਪਣਾ ਰੋਹਬ ਦਾਬ ਵਿਖਾਉਣਾ ਕੀਤਾ ਹੈ।
ਸੱਜਦ ਕਹਿ ਕਿਮ ਏਟ ਕਹਿ ਰਹਿ ਖਾਣ ਰੋਪਨ, ਕਹੇ ਨ ਲਾਗੇ ਕਿਸੂ ਕੇ ਲਹਿ ਇਸ ਥਾਨ।
ਕਹਿੰਦੇ ਵੀ ਅੱਗੋਂ ਸੈਨਾਪਤੀ ਕਹਿੰਦਾ ਵੀ ਇਹ ਤਾਂ ਵਿਚਾਰੇ ਰੋਟੀ ਪਾਣੀ ਤੋਂ ਵੀ ਆਤਰ ਹੋਏ ਫਿਰਦੇ, ਇੱਕ ਸਾਲ ਦਾ ਇਹਨਾਂ ਨੂੰ ਰੋਜ਼ੀਨਾ ਨਹੀਂ ਮਿਲਿਆ ਤੇ ਕਿਹੜੇ ਪਾਸੇ ਜਾਣ, ਇਹਨਾਂ ਨੂੰ ਕਿਸ ਦਾ ਆਸਰਾ ਹੈ, ਕੀ ਕਰਨਗੇ?
ਸੁਲਭੀ ਆਂਖ ਦਿਖਾਏ ਜਿਸ ਮੈਂ ਗਮਨਤ ਰਹੂ, ਜਾਹੂੰ ਪੁਕਾਰੂ ਸ਼ਾਹ ਟਿਗਨੇ ਤਨ ਪਾਹੂ।
ਔਰ ਆਖਦਾ ਸੁਲਭੀ ਖਾਨ ਬੜੇ ਗੁੱਸੇ 'ਚ ਹੋ ਕੇ ਨਾ, ਕ੍ਰੋਧ ਵਿੱਚ ਆ ਕੇ ਤੇ ਉਲਟਾ ਉਹਨੂੰ ਅੱਖਾਂ ਦਿਖਾਉਣ ਲੱਗਾ ਤੇ ਆਖਦਾ, ਮੇਰੇ ਕੋਲੇ ਧਨ ਨਹੀਂ, ਤੂੰ ਮੈਨੂੰ ਇਸ ਤਰ੍ਹਾਂ ਰੋਕ ਰਿਹਾ, ਮੈਂ ਜਾ ਕੇ ਬਾਦਸ਼ਾਹ ਨੂੰ ਸ਼ਿਕਾਇਤ ਕਰਾਂ, ਮੈਂ ਬਾਦਸ਼ਾਹ ਕੋਲੇ ਜਾ ਕੇ ਤੁਹਾਡੀ ਜਿਹੜਾ ਤੁਹਾਡੇ ਵਿਰੁੱਧ ਫਰਿਆਦ ਕਰਾਂਗਾ, ਤੁਹਾਨੂੰ ਸਜ਼ਾ ਦਵਾਵਾਂਗਾ। ਉਲਟਾ ਨੂੰ ਇਸ ਤਰ੍ਹਾਂ ਜਦੋਂ ਡਰ ਦੇਣ ਲੱਗਾ ਹੈ,
ਸੁਨ ਸੱਜਦ ਬੋਲਿਓ ਤਬੇ ਮਗ ਦੇ ਨਾ ਜਾਣਾ, ਲੇਹ ਨੌਕਰੀ ਥਾਨ ਇਸ ਕਿਮ ਕਰੇ ਪਿਆਨਾ।
ਔਰ ਨਾਲ ਹੀ ਸੱਜਦ ਕਹਿ ਭੱਟ, ਕਹਿੰਦੇ ਉਹਨੇ ਅੱਗੋਂ ਸੱਜਦ ਨੇ ਗੱਲ ਕਹਿ ਦਿੱਤੀ, ਮਗ ਦੇ ਨਾ ਜਾਣਾ ਲੈ ਨੌਕਰੀ ਥਾਨ ਇਸ ਕਿਮ ਕਰੈ ਪਿਆਨਾ। ਉਹ ਵੀ ਅੜ ਗਿਆ ਅੱਗੋਂ ਸੈਨਾਪਤੀ, ਉਹ ਕਹਿੰਦਾ ਵੀ ਜਾਏਗਾ ਕਿਵੇਂ ਇੱਥੋਂ, ਬਈ ਓਨਾ ਚਿਰ ਤੈਨੂੰ ਹਿੱਲਣ ਨਹੀਂ ਦੇਣਾ ਜਿੰਨਾ ਚਿਰ ਇਹਨਾਂ ਦਾ ਜੋ ਬਣਦਾ ਧਨ ਜਿਹੜਾ ਉਹ ਨਹੀਂ ਦਿੰਦਾ। ਇਹਨਾਂ ਦਾ ਧਨ ਦੇ ਦੇ, ਜੋ ਇਹਨਾਂ ਦਾ ਬਣਦਾ ਲੇਖਾ ਜੋਖਾ ਉਹ ਦਿਓ। ਔਰ ਲੈ ਨੌਕਰੀ ਥਾਨ ਇਸ ਕਿਮ ਕਰੈ ਪਿਆਨਾ, ਜਿੰਨਾ ਚਿਰ ਉਹ ਧਨ ਨਾ ਦਿੱਤਾ ਤੂੰ ਇੱਥੋਂ ਚਲਾ ਕਿਵੇਂ ਜਾਏਗਾ, ਭਾਵ ਅਸੀਂ ਤੈਨੂੰ ਨਹੀਂ ਜਾਣ ਦੇਣਾ।
ਸੁਲਭੀ ਕਹਿ ਨਿਜ ਸੈਨ ਕੋ ਇਨ ਮਾਰ ਹਟਾਓ, ਦੇਹੋ ਦਰਬ ਐਸੇ ਅਬੈ ਬੈਠੇ ਪਛਤਾਓ।
ਸੁਲਭੀ ਖਾਨ ਦੇ ਨਾਲ ਜਿਹੜੀ ਕੋਈ ਟੁਕੜੀ ਸੀ ਨਾ ਸਿਪਾਹੀਆਂ ਦੀ, ਉਹਨੇ ਉਹਨਾਂ ਨੂੰ ਆਖ ਛੱਡਿਆ, ਕਹਿੰਦਾ ਵੀ ਇਹਨਾਂ ਨੂੰ ਮਾਰ ਦਿਓ, ਖਤਮ ਕਰੋ ਇਹਨਾਂ ਨੂੰ, ਦਿਓ ਧਨ ਚੰਗੀ ਤਰ੍ਹਾਂ, ਵੀ ਇਹਨਾਂ ਨੂੰ ਸਬਕ ਸਿਖਾਓ ਕਿਵੇਂ ਕਿਸੇ ਦਾ ਰਾਹ ਰੋਕੀਦਾ। ਸੁਲਭੀ ਖਾਨ ਨੇ ਜਦੋਂ ਆਪਣੇ ਸਿਪਾਹੀਆਂ ਨੂੰ ਕਹਿਣਾ ਕੀਤਾ ਹੈ,
ਸੱਜਦ ਕਹਿ ਪਟ ਸਭ ਸੁਨੋ ਚਾਕਰ ਸਮਸਾਰੇ, ਤੁਮ ਭੀ ਲੇਤੇ ਦਰਬ ਕੋ ਤਿਮ ਲਗੋ ਹਮਾਰੇ।
ਇਹ ਕਹਿੰਦੇ ਹੁਣ ਅੱਗੋਂ ਸੱਜਦ ਆਪਣੇ ਉਹਨਾਂ ਜਿੱਥੇ ਉਹਨੇ ਆਪਣੇ ਬੰਦਿਆਂ ਨੂੰ ਤਾਂ ਕਹਿਣਾ ਹੀ ਸੀ, ਉਸ ਉਲਟਾ ਜਿਹੜੀ ਸੁਲਭੀ ਖਾਨ ਨਾਲ ਫੌਜ ਸੀ ਨਾ, ਜਿਹੜੇ ਸਿਪਾਹੀ ਸਨ, ਉਹਨਾਂ ਨੂੰ ਕਹਿੰਦਾ, ਉਹ ਕਹਿੰਦਾ ਵੀ ਤੁਸੀਂ ਤਾਂ ਕਮ ਸੇ ਕਮ ਇਹ ਧਿਆਨ ਕਰੋ ਵੀ ਇਹ ਵੀ ਤੁਹਾਡੇ ਵਰਗੇ ਕਦੇ ਸਿਪਾਹੀ ਸਨ, ਵੀ ਇਹ ਵੀ ਤਾਂ ਤੁਹਾਡੇ ਤਰ੍ਹਾਂ ਨੌਕਰੀ ਕਰਦੇ ਸੀ, ਤੇ ਜੇ ਇਹਨਾਂ ਦੇ ਪੈਸੇ ਨਹੀਂ ਦੇ ਰਿਹਾ ਤੇ ਤੁਸੀਂ ਇਹਦੇ ਚਾਕਰ ਬਣ ਕੇ ਤੁਰੇ ਫਿਰਦੇ ਨੇ, ਤੁਹਾਨੂੰ ਕਿੱਥੋਂ ਦੇ ਦੇਣੇ? ਉਹਨੇ ਸੁਲਭੀ ਖਾਨ ਦੀ ਜਿਹੜੀ ਫੌਜ ਆ ਉਹਨੂੰ ਜਦੋਂ ਉਲਟ ਇਸ ਤਰ੍ਹਾਂ ਕਹਿਣਾ ਕੀਤਾ ਵੀ ਇਹ ਜੇ ਇਹਨਾਂ ਦਾ ਧਨ ਨਹੀਂ ਦੇ ਰਿਹਾ, ਵੀ ਤੁਹਾਡੇ ਵਰਗੇ ਨੇ, ਤੁਹਾਡੇ ਭਰਾ ਨੇ ਵੀ ਭਰਤੀ ਰਹੇ ਨੇ, ਕੰਮ ਚਾਕਰੀ ਕਰਦੇ ਰਹੇ ਨੇ, ਇਹਨਾਂ ਨੂੰ ਜੇ ਧਨ ਨਹੀਂ ਦਿੱਤਾ ਤੇ ਤੁਹਾਨੂੰ ਕੀ ਦੇਵੇਗਾ, ਤੁਸੀਂ ਹੁਣ ਇਹਨਾਂ ਨੂੰ ਮਾਰੋ, ਹੈ ਤਾਂ ਤੁਸੀਂ ਵੀ ਚਾਕਰ ਹੋ।
ਅਪਰ ਜੰਗ ਕੋ ਕਾਜ ਨੇ ਨਾਹਕ ਮਰ ਮਾਰੋ, ਰਹੋ ਥਾਨ ਥਿਤ ਆਪਣੇ ਉਰ ਪਲੇ ਵਿਚਾਰੋ।
ਤੇ ਸੱਜਦ ਨੇ ਨਾਲ ਕਹਿ ਦਿੱਤਾ ਵੀ ਹੋਰ ਕੋਈ ਜੰਗ ਦਾ ਕਾਰਨ ਨਹੀਂ, ਲੜਾਈ ਦਾ ਹੋਰ ਤਾਂ ਕੋਈ ਕੰਮ ਹੀ ਨਹੀਂ, ਅਸੀਂ ਤਾਂ ਇਹ ਧਨ ਇਹਨਾਂ ਸਿਪਾਹੀਆਂ ਦਾ ਇਹਨੇ ਦੇਣਾ, ਉਹ ਦੇ ਰਿਹਾ, ਉਹ ਦੇ ਦੇਵੇ, ਲੇਕਿਨ ਜੇ ਨਹੀਂ ਦਿੰਦਾ ਤੇ ਆਪਾਂ ਇਹਨੂੰ ਜਾਣ ਨਹੀਂ ਦੇਣਾ। ਤੁਸੀਂ ਭਲੇ ਬਣ ਕੇ ਆਪਣੀ ਥਾਂ ਤੇ ਖਲੋਤੇ ਰਹੋ, ਹਿੱਲਿਓ ਜੇ ਨਾ, ਵੀ ਇਹ ਸੁਲਭੀ ਖਾਨ ਦੇ ਆਖੇ ਨਾ ਲੱਗਿਓ। ਇਹਦੇ ਇਹਦਾ ਤੇ ਸਾਡਾ ਮਸਲਾ, ਇਹਦੇ ਤੋਂ ਅਸੀਂ ਧਨ ਲੈਣਾ, ਇਹਨੇ ਦੇਣਾ, ਹੋਰ ਕੋਈ ਦੂਸਰਾ ਕਾਰਨ ਨਹੀਂ ਹੈ।
ਸੁਣ ਜਵਾਬ ਸੈਨਾ ਦਿਓ ਏ ਸੱਜਦ ਪੀਰਾ, ਉਨ ਜਾਚਤ ਹੈ ਨੌਕਰੀ ਦੀਜੈ ਧਰ ਤੀਰਾ।
ਤੇ ਅੱਗੋਂ ਸੈਨਾ ਨੇ, ਸੁਲਭੀ ਖਾਨ ਦੇ ਸਿਪਾਹੀਆਂ ਨੇ ਇਹ ਉੱਤਰ ਦਿੱਤਾ ਵੀ ਇਹ ਤਾਂ ਸੱਜਦ ਪੀਰਾ, ਕਿਉਂਕਿ ਖਾਸ ਕਰਕੇ ਜਿਹੜੇ ਸੱਜਦ ਲੋਕ ਹੁੰਦੇ ਨੇ, ਇਹਨਾਂ ਦਾ ਬੜਾ ਅਦਬ ਤੇ ਸਤਿਕਾਰ ਹੁੰਦਾ, ਖਾਸ ਕਰਕੇ ਇਸਲਾਮ ਦੇ ਵਿੱਚ, ਔਰ ਉਹਨਾਂ ਦਾ ਬੜਾ ਅਦਬ ਸਤਿਕਾਰ ਕੀਤਾ ਜਾਂਦਾ, ਕਿਉਂਕਿ ਉਹਨਾਂ ਨੂੰ ਹਜ਼ਰਤ ਮੁਹੰਮਦ ਸਾਹਿਬ ਦੀ ਜਿਹੜੀ ਧੀ ਹੈ, ਉਹਨਾਂ ਦੀ ਅੱਗੋਂ ਔਲਾਦ, ਭਾਵ ਕਿ ਉਸ ਅੰਸ਼ ਬੰਸ਼ ਦੇ ਵਿੱਚੋਂ ਅੱਗੇ ਜਿਹੜਾ ਉਹ ਮੰਨਿਆ ਜਾਂਦਾ, ਤਾਂ ਕਰਕੇ ਉਹਨਾਂ ਦਾ ਬੜਾ ਅਦਬ, ਬੜਾ ਸਤਿਕਾਰ ਕੀਤਾ ਜਾਂਦਾ। ਤੋ ਜਿਸ ਵੇਲੇ ਉਹਨਾਂ ਆਖਿਆ ਤਾਂ ਸੱਜਦ ਪੀਰ ਹੈ, ਤਾਂ ਕਰਕੇ ਤੁਸੀਂ ਜਿੰਨੇ ਜਿਸ ਵੇਲੇ ਪੜ੍ਹੋਗੇ ਵੀ ਜਿਹੜੇ ਲੋਕ ਖਾਸ ਕਰਕੇ ਫਤਵੇ ਦੇਣ ਵਾਲੇ ਜਾਂ ਜਲਾਦ ਦਾ ਕੰਮ ਕਰਨ ਵਾਲੇ, ਉਹ ਵੀ ਜ਼ਿਆਦਾ ਸੱਜਦ ਹੁੰਦੇ ਸਨ। ਜੇ ਜਲਾਲੂਦੀਨ ਦੀ ਬਾਤ ਪੜ੍ਹੋਗੇ, ਜਿਹਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕੀਤਾ, ਉਹ ਵੀ ਸੱਜਦ ਸੀ। ਉਹਦੇ ਤੋਂ ਬਾਅਦ ਸ਼ਾਸ਼ਲ ਬੇਗ, ਬਾਸ਼ਲ ਬੇਗ, ਇਹ ਵੀ ਸੱਜਦ ਸਨ। ਇਹ ਜਿਤਨੇ ਲੋਕ ਨੇ, ਤਾਂ ਉਹਨਾਂ ਨੂੰ ਜਿੱਥੇ ਇਹ ਦਿੱਤਾ ਜਾਂਦਾ, ਉੱਥੇ ਮਹਾਵਤ ਦੇ ਉੱਤੇ, ਭਾਵ ਕਿ ਜਦੋਂ ਹਾਥੀ, ਜਿਸ ਹਾਥੀ ਦੇ ਉੱਤੇ ਬਾਦਸ਼ਾਹ ਨੇ ਬੈਠਣਾ ਹੁੰਦਾ, ਉਹਦਾ ਮਹਾਵਤ ਜਿਹੜਾ, ਕਿਉਂਕਿ ਹੁਣ ਸੁਭਾਵਿਕ ਹੈ ਵੀ ਜਦੋਂ ਮਹਾਵਤ ਬਹੇਗਾ ਤੇ ਉਹਨੇ ਮੂੰਹ ਅੱਗੇ ਨੂੰ ਕਰਕੇ ਬਹਿਣਾ, ਤਾਂ ਪਿੱਛੇ ਹੌਦੇ ਤੇ ਬਾਦਸ਼ਾਹ ਬੈਠਾ, ਮਹਾਵਤ ਬਹਿੰਦਾ ਸੀ ਉਹਦੇ ਸਿਰ ਦੇ ਕੋਲ ਜਾ ਕੇ ਹਾਥੀ ਦੇ, ਕਿਉਂਕਿ ਉੱਥੋਂ ਹੀ ਉਹਨੇ ਉਹਨੂੰ ਤੋਰਨਾ, ਤਾਂ ਉਹਦੀ ਪਿੱਠ ਹੋਣੀ ਹੈ ਬਾਦਸ਼ਾਹ। ਉਹ ਕੇਵਲ ਤੇ ਕੇਵਲ ਸੱਜਦ ਬਣ ਸਕਦਾ। ਉਹਨੂੰ ਇਹ ਆਗਿਆ ਸੀ ਕਿ ਉਹ ਬਾਦਸ਼ਾਹ ਵੱਲ ਪਿੱਠ ਕਰਕੇ ਬਹਿ ਸਕਦਾ, ਹੋਰ ਕੋਈ ਦੂਜਾ ਨਹੀਂ ਸੀ ਬੈਠ ਸਕਦਾ। ਤੋ ਤਾਂ ਉਹਨੇ ਇੱਥੇ ਸ਼ਬਦ ਵਰਤਿਆ ਵੀ ਇੱਕ ਤਾਂ ਸੱਜਦ ਪੀਰ ਹੈ, ਨਾਲੇ ਇਹ ਨੌਕਰੀ, ਭਾਵ ਕਿ ਆਪਣਾ ਰੋਜ਼ਾਨਾ ਜੋ ਤਨਖਾਹ ਹੈ ਉਹ ਮੰਗ ਰਹੇ ਨੇ, ਤੇ ਚੱਕਰ ਕੀ ਹੈ, ਤੁਸੀਂ ਦਿਓ, ਧੀਰਜ ਕਰਕੇ ਜਿਹੜਾ ਇਹਨਾਂ ਨੂੰ ਦਿਓ, ਤੁਸੀਂ ਇਹਦੇ ਵਿੱਚ ਰੌਲਾ ਕਿਉਂ ਪਾਉਂਦੇ? ਉਹਨਾਂ ਉਲਟਾ ਸੁਲਭੀ ਖਾਨ ਨੂੰ ਉਹਦੀ ਫੌਜ ਨੇ ਕਹਿਣਾ ਕੀਤਾ ਹੈ।
ਡਰੇ ਨਾ ਹਮ ਸੁਲਭੀ ਸੁਣਤ ਮੁਖ ਕਾਰਣੇ ਕਾਰੀ, ਤਬ ਸੱਜਦ ਨੇ ਤੁਰੰਤ।
ਕਹਿੰਦੇ ਤਬ ਸੱਜਦ ਨੇ ਤੁਰਤ ਹੀ ਜਮਧਰ ਉਰ ਮਾਰੀ। ਜਦੋਂ ਇਹ ਬੋਲ ਕੇ ਲਰੈ ਨਾ ਹਮ ਸੁਲਭੀ ਸੁਣਤ ਮੁਖ ਗਾਰ ਨਿਕਾਰੀ। ਉਹ ਜਦੋਂ ਆਖਿਆ ਵੀ ਅਸੀਂ ਲੜਦੇ ਨਹੀਂ, ਸਿਪਾਹੀਆਂ ਨੇ ਜਵਾਬ ਦੇ ਦਿੱਤਾ, ਤਾਂ ਸੁਲਭੀ ਖਾਨ ਨੇ ਗਾਲ ਕੱਢ ਦਿੱਤੀ, ਭਾਵ ਕਿ ਮੰਦਾ ਬੋਲ ਦਿੱਤਾ ਉਹ ਸੱਜਦ ਨੂੰ। ਜਦੋਂ ਉਹਨੂੰ ਮੰਦਾ ਬੋਲਿਆ, ਉਹਨੇ ਉਸੇ ਵਕਤ ਜਮਧਰ ਕੱਢਿਆ ਤੇ ਉਹਨੇ ਲੈ ਕੇ ਉਹਦੇ ਜਿਹੜਾ ਉਹ ਪੇਟ ਦੇ ਵਿੱਚ, ਵੱਖੀ ਦੇ ਵਿੱਚ ਇਸ ਢੰਗ ਦੇ ਨਾਲ ਮਾਰਿਆ ਸੁਲਭੀ ਖਾਨ ਦੇ। ਕਹਿੰਦੇ ਲਰੈ ਨਾ ਹਮ ਸੁਲਭੀ ਸੁਣਤ ਮੁਖਾਗਰ ਨਿਕਾਰੀ, ਤਬ ਸੱਜਦ ਨੇ ਤੁਰਤੀ ਜਮਧਰ ਉਰ ਮਾਰੀ। ਉਹਨੇ ਜਮਧਰ ਉਹਦੇ ਉਰ ਵਿੱਚ, ਭਾਵ ਕਿ ਉਹਦੇ ਪੇਟ ਇਸ ਤਰ੍ਹਾਂ ਮਾਰਨੀ ਕੀਤੀ ਹੈ।
ਉਦਰ ਪਾਰ ਕੈ ਪਾਰ ਭੀ ਹਨ ਖਲ ਪ੍ਰਾਨਾ, ਗਿਰਿਓ ਉਤਲ ਕੈ ਪ੍ਰਿਥੀ ਪਰ ਚਿਤ ਦੁਸ਼ਟ ਮਹਾਨਾ।
ਉਹ ਜਮਧਰ ਜਿਹੜਾ ਸੀ ਉਹਦੇ ਢਿੱਡ ਨੂੰ ਪਾੜ ਕੇ ਤੇ ਪਾਰ ਨਿਕਲ ਗਿਆ ਸੁਲਭੀ ਖਾਨ ਦੇ। ਔਰ ਜਦੋਂ ਉਹਨੇ ਖਿੱਚਿਆ ਸੁੱਟਿਆ ਤੇ ਧਰਤੀ ਦੇ ਉੱਤੇ ਕਰਾ ਕੇ ਡਿੱਗ ਪਿਆ ਸੁਲਭੀ ਖਾਨ, ਮੱਤ ਦਾ ਹੀਣਾ। ਇਸ ਤਰ੍ਹਾਂ ਜਦੋਂ ਡਿੱਗਾ ਪਿਆ ਹੈ,
ਲੀਨੋ ਸਭ ਅਸਬਬ ਕੋ ਹੈ ਭੂਖਨ ਸਾਰੇ, ਚਮੂ ਹਟੀਲਾ ਪੁਰੀ ਕੋ ਮਾਰਿਓ ਸਰਦਾਰੇ।
ਜੋ ਵੀ ਉਹਦੇ ਕੋਲੇ ਕੁਮਾਲ ਅਸਬਾਬ ਸੀ ਸੁਲਭੀ ਖਾਨ ਦਾ, ਉਹ ਸੱਜਦ ਨੇ ਲੈ ਕੇ ਉਹਨਾਂ ਸਿਪਾਹੀਆਂ 'ਚ ਵੰਡ ਦਿੱਤਾ ਵੀ ਲਓ ਭਾਈ, ਤੁਸੀਂ ਆਪਣੀ ਤਨਖਾਹ ਜੋ ਪੂਰੀ ਕਰ ਲਓ। ਜਦੋਂ ਉਹ ਆਗੂ ਮਾਰਿਆ ਗਿਆ ਤੇ ਸੁਲਭੀ ਖਾਨ ਨਾਲ ਜਿਹੜੀ ਸੈਨਾ ਦੀ ਟੁਕੜੀ ਸੀ ਉੱਥੋਂ ਹੀ ਵਾਪਸ ਹਟ ਕੇ ਲਾਹੌਰ ਵੱਲ ਨੂੰ ਹੋ ਤੁਰੇ ਵੀ ਹੁਣ ਅਸੀਂ ਕਿੱਧਰ ਜਾਣਾ, ਜਦੋਂ ਆਪ ਤੇ ਉਹ ਮਾਰਿਆ ਗਿਆ, ਆਪ ਤੇ ਖਤਮ ਹੋ ਗਿਆ। ਤਾਂ ਕਰਕੇ ਕਹਿੰਦੇ ਇਸ ਤਰ੍ਹਾਂ ਸੁਲਭੀ ਖਾਨ ਦਾ ਇੱਧਰ ਅੰਤ ਹੋ ਗਿਆ ਤੇ ਜਿਹੜੀ ਫੌਜ ਹੈ ਉਹ ਲਾਹੌਰ ਨੂੰ ਚੱਲ ਪਈ ਹੈ।
ਉਤ ਚੰਦੂ ਚਿਤਵਤ ਰਹਿਤ ਹੱਥ ਕਰ ਗੁਰ ਆਵੈ, ਪਲਟਾ ਹੈ ਬੋਧ ਉਸ ਕੋ ਤਿਸ ਕੋ ਅਬ ਪਾਵੈ।
ਤੇ ਇੱਧਰ ਚੰਦੂ ਨਿਤਾ ਪ੍ਰਤੀ ਇਹ ਚਿਤਵਦਾ ਭਾਵੇ ਖਿਆਲ ਕਰ ਰਿਹਾ ਬਈ ਉਧਰੋਂ ਜਦੋਂ ਹੁਣ ਆਵੇਗਾ ਸੁਲਭੀ ਖਾਨ, ਉਹ ਬਦਲਾ ਲਵੇਗਾ। ਬੜੇ ਦਿਨਾਂ ਦਾ ਮੇਰੇ ਮਨ ਵਿੱਚ ਸੀ, ਮੇਰੀ ਧੀ ਦਾ ਨਾਤਾ ਮੋੜਿਆ, ਮੇਰੇ ਨਾਲ ਇਸ ਤਰ੍ਹਾਂ ਕੀਤਾ। ਇਹੋ ਜਿਹੇ ਖਿਆਲ ਮਨ ਵਿੱਚ ਚਿਤਵਦਾ ਤੇ ਉਹਦੇ ਇਹੋ ਜਿਹੇ ਵਿਚਾਰ ਆਉਂਦੇ ਨੇ। ਤਾਂ ਕਰਕੇ ਉਹ ਉਡੀਕ ਕਰ ਰਿਹਾ ਵੀ ਕਦੋਂ ਉਹ ਆਵੇਗਾ ਤੇ ਸਾਨੂੰ ਆ ਕੇ ਖਬਰ ਦੇਵੇਗਾ ਵੀ ਮੈਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਪਕੜ ਲਿਆ, ਗ੍ਰਿਫਤਾਰ ਕਰ ਲਿਆ ਜਾਂ ਉਹਨਾਂ ਨਾਲ ਏਦਾਂ ਕੀਤਾ ਹੈ।
ਤਬ ਲੋ ਸੰਗੀ ਆਏ ਕੇ ਸੁਧ ਸਗਲ ਸੁਨਾਈ, ਸੱਜਦ ਕੇ ਸੰਗ ਜਿਤ ਪਰਿਓ ਮੁਖ ਗਾਰ ਸੁਨਾਈ।
ਉਧਰ ਜਦੋਂ ਉਹਦੇ ਨਾਲ ਦੇ ਸਿਪਾਹੀ ਆ ਗਏ ਜਿਹੜੇ ਸੁਲਭੀ ਖਾਨ ਨਾਲ ਗਏ ਸੀ, ਉਹਨਾਂ ਨੇ ਆ ਕੇ ਪਹਿਲੀ ਖਬਰ ਹੁਣ ਚੰਦੂ ਨੂੰ ਹੀ ਦੇਣੀ ਸੀ। ਉਹਨਾਂ ਨੇ ਆ ਕੇ ਚੰਦੂ ਨੂੰ ਦੱਸਿਆ ਬਈ ਸੁਲਭੀ ਖਾਨ ਮਾਰਿਆ ਗਿਆ। ਚੰਦੂ ਬੜਾ ਹੈਰਾਨ ਹੋਇਆ ਵੀ ਉਹਨੂੰ ਕੀ ਬਣਿਆ, ਉਹ ਕਿਵੇਂ? ਉਹਨਾਂ ਦੱਸਿਆ ਵੀ ਰਸਤੇ ਵਿੱਚ ਸੱਜਦ ਦੇ ਨਾਲ ਇਸ ਤਰ੍ਹਾਂ ਬਹਿਸ ਹੋ ਗਈ, ਉਹਨੇ ਗਾਲ ਕੱਢ ਦਿੱਤੀ, ਮੰਦਾ ਬੋਲਿਆ ਤੇ ਉਹਨਾਂ ਨੇ ਉਹਨੂੰ ਮਾਰ ਦਿੱਤਾ, ਖਤਮ ਕਰ ਦਿੱਤਾ। ਵੀ ਜਿਵੇਂ ਉਹਦਾ ਚਾਚਾ ਰਸਤੇ 'ਚ ਰਹਿ ਗਿਆ, ਗੁਰੂ ਘਰ ਦਾ ਮੰਦਾ ਚਿਤਵਦਾ ਸੁਲਹੀ ਖਾਨ, ਇਸੇ ਤਰ੍ਹਾਂ ਅੱਜ ਉਹ ਭਤੀਜਾ ਵੀ ਜਿਹੜਾ ਹੈ ਸੁਲਭੀ ਖਾਨ, ਉਹ ਵੀ ਮੰਦੀ ਚਿਤਵਣੀ ਚਿਤਵਦਾ ਰਸਤੇ ਵਿੱਚ ਹੀ ਰਹਿ ਗਿਆ ਹੈ।
ਸੁਲਹੀ ਆਗੇ ਨੌਕਰੀ ਕੀਨੀ ਧਨ ਜਾਚੈ, ਝਗਰ ਪਰੇ ਆਪਸ ਵਿਖੇ ਦੋਨੋਂ ਰਿਸ ਰਾਚੇ।
ਉਹ ਚੰਦੂ ਪੁੱਛਦਾ ਵੀ ਉਹ ਕੌਣ ਸਨ ਜਿਨ੍ਹਾਂ ਨੇ ਮਾਰਿਆ, ਉਹਨਾਂ ਦਾ ਕੀ ਰੌਲਾ ਸੀ? ਉਹਨੇ ਫਿਰ ਦੱਸਿਆ ਵੀ ਉਹਨਾਂ ਨੇ ਸੁਲਹੀ ਖਾਨ ਕੋਲੇ ਨੌਕਰੀ ਕੀਤੀ ਸੀ ਤੇ ਉਹ ਚਾਕਰੀ ਧਨ ਮੰਗਦੇ ਸਨ, ਤਨਖਾਹ ਮੰਗਦੇ ਸਨ। ਇਸੇ ਗੱਲ ਤੋਂ ਬੋਲ ਬੁਲਾਰਾ ਹੋਇਆ ਤੇ ਸੁਲਭੀ ਖਾਨ ਨੇ ਮੰਦਾ ਬੋਲਣਾ ਕੀਤਾ ਹੈ।
ਜਮ ਤਰ ਮਾਰੀ ਮਰ ਗਇਓ ਹਮ ਹਟ ਕਰ ਆਏ, ਸੁਣ ਚੰਦੂ ਬਿਸਮੁਰ ਦੇ ਭਲ ਮਾਰਨ ਤਾਏ।
ਆਖਿਆ ਕਿ ਉਹਦੇ ਉੱਤੇ ਜਮਧਰ ਦਾ ਇਹੋ ਜਿਹਾ ਵਾਰ ਕੀਤਾ ਉਹ ਸੱਜਦ ਨੇ ਤੇ ਉਹ ਖਤਮ ਹੋ ਗਿਆ, ਤੇ ਅਸੀਂ ਉੱਥੋਂ ਹਟ ਕੇ ਫਿਰ ਵਾਪਸ ਇੱਧਰ ਲਾਹੌਰ ਵੱਲ ਆ ਗਏ। ਇਹ ਸੁਣ ਕੇ ਚੰਦੂ ਜਿਹੜਾ ਬੜਾ ਹੈਰਾਨ ਹੋਇਆ ਹੈ।
ਏਤਕ ਦਿਨ ਮੈਂ ਸ਼ਾਹ ਲਖ ਚੰਦੂ ਸੰਗ ਬੂਝਾ, ਅਬਲੋ ਸੁਲਭੀ ਕਿਤ ਰਹਿਓ ਕਿਮ ਕਾਜ ਅਰੂਜਾ।
ਕੁਝ ਦਿਨ ਲੰਘ ਗਏ ਤੇ ਬਾਦਸ਼ਾਹ ਲਾਹੌਰ ਦੇ ਵਿੱਚ ਸੀ। ਉਹਨੇ ਜਹਾਂਗੀਰ ਨੇ ਚੰਦੂ ਨੂੰ ਪੁੱਛਿਆ ਵੀ ਭਾਈ ਉਹ ਸੁਲਭੀ ਖਾਨ ਕਿੱਥੇ ਹੈ, ਉਹਨੂੰ ਕਿੱਥੇ ਛੱਡਣਾ ਕੀਤਾ? ਕਹਿੰਦੇ ਜਦੋਂ ਉਹਨੇ ਸੁਲਭੀ ਖਾਨ ਦੇ ਬਾਬਤ ਇਉਂ ਪੁੱਛਣਾ ਕੀਤਾ ਹੈ,
ਦੋ ਤ੍ਰੈ ਦਿਨ ਮੈਂ ਆਮਨੋ ਚਈਅਤ ਤਿਸ ਕੇਰੋ, ਕਬਹੂ ਸੁਧ ਆਈ ਕੇ ਨਹੀਂ ਸਮੀਪੀ ਤੇਰੋ।
ਤੇ ਆਖਿਆ ਬਈ ਉਹਨੂੰ ਤਾਂ ਦੋ ਤਿੰਨਾਂ ਦਿਨਾਂ ਚ ਵਾਪਸ ਆ ਜਾਣਾ ਚਾਹੀਦਾ ਸੀ ਸੁਲਭੀ ਖਾਨ, ਤੇ ਭਲਾ ਉਹਦੀ ਕੀ ਸੁੱਧ ਖਬਰ ਆਈ ਆ, ਤੇਰਾ ਨਜ਼ਦੀਕੀ ਆ, ਤੂੰ ਉਹਦੀ ਸਿਫਾਰਿਸ਼ ਕੀਤੀ ਸੀ ਵੀ ਇਹਨੂੰ ਭੇਜੋ, ਤੇ ਕੀ ਬਣਿਆ, ਉਹ ਅਜੇ ਤੱਕ ਵਾਪਸ ਕਿਉਂ ਨਹੀਂ ਪਰਤਿਆ?
ਸੁਣ ਚੰਦੂ ਕੈ ਸ਼ਾਹ ਜੀ ਸਜਦ ਸੋ ਮਾਰਾ, ਝਗਰ ਪਰੇ ਹਿਤ ਨੌਕਰੀ ਬੜ ਗਜਬ ਗੁਜ਼ਾਰਾ।
ਚੰਦੂ ਕਹਿੰਦਾ ਜੀ ਉਹ ਤਾਂ ਰਸਤੇ 'ਚ ਹੀ ਮਾਰ ਦਿੱਤਾ, ਸੱਜਦ ਨੇ ਉਹਨੂੰ ਕਤਲ ਕਰ ਦਿੱਤਾ, ਕੋਈ ਨੌਕਰੀ ਭਾਵ ਲੈਣਾ ਦੇਣਾ ਰਹਿੰਦਾ ਸੀ, ਤਨਖਾਹ ਇਤਿਆਦਿਕ ਰਹਿੰਦੀ ਸੀ, ਤੇ ਉਸ ਗੱਲ ਤੋਂ ਕਬੋਲ ਬੁਲਾਰਾ ਹੋਇਆ ਤੇ ਇਸੇ ਵਿੱਚ ਹੀ ਉਹਦਾ ਕਤਲ ਹੋ ਗਿਆ, ਮਾਰਿਆ ਗਿਆ ਹੈ।
ਜਹਾਂਗੀਰ ਚਿਤਵਿਓ ਤਬੈ ਗੁਰ ਪੀਰ ਮਾਨਾ, ਕਿਮ ਤਸਕਰ ਸੋ ਰਾਖਤੇ ਇਨ ਝੂਠ ਬਖਾਨਾ।
ਜਹਾਂਗੀਰ ਦੇ ਮਨ ਵਿੱਚ ਇੱਕ ਵਾਰ ਫੇਰ ਭਾਵਨਾ ਆਈ ਇਨਸਾਨ ਦਾ ਮਨ ਹੈ, ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਕਬਹੂ ਜੀਅੜਾ ਊਭ ਚੜਤ ਹੈ, ਕਬਹੂ ਜਾਏ ਪਇਆਲੇ, ਲੋਭੀ ਜੀਅੜਾ ਥਿਰ ਨਾ ਰਹਿਤ ਹੈ, ਚਾਰੇ ਕੁੰਡਾ ਭਾਲੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜਾ ਇਨਸਾਨੀ ਮਨ ਹੈ, ਇਹ ਊਭ ਚੜ੍ਹਨ ਦਾ ਭਾਵ, ਆਕਾਸ਼ ਚੜ੍ਹਨ ਦਾ ਭਾਵ ਹੈ ਕਿ ਕਈ ਵਾਰ ਬੜਾ ਉੱਪਰ ਉੱਠ ਜਾਂਦਾ, ਬੜੀਆਂ ਪਵਿੱਤਰ ਗੱਲਾਂ ਕਰਦਾ, ਬੜੀ ਸੋਚ ਸ਼ੁੱਧ ਹੋ ਜਾਂਦੀ, ਖਿਆਲ ਆਉਂਦਾ ਕਿਸੇ ਨੂੰ ਦੁੱਖ ਨਹੀਂ ਦੇਣਾ ਚਾਹੀਦਾ, ਕਿਸੇ ਦਾ ਹੱਕ ਨਹੀਂ ਮਾਰਨਾ ਚਾਹੀਦਾ, ਕਿਸੇ ਨੂੰ ਮੰਦਾ ਨਹੀਂ ਬੋਲਣਾ ਚਾਹੀਦਾ, ਕਿਸੇ ਨਾਲ ਧੱਕਾ ਨਹੀਂ ਕਰਨਾ ਚਾਹੀਦਾ। ਮਨ ਵਿੱਚ ਆ ਗਿਆ ਸਾਡਾ ਵੱਡ ਵਡੇਰਾ ਬਾਬਰ, ਹਮਾਯੂੰ, ਅਕਬਰ, ਮੇਰਾ ਬਾਪ, ਦਾਦੇ ਤੋਂ ਪੜਦਾਦੇ ਤੱਕ ਉਹ ਗੱਲਾਂ ਸੱਚੀਆਂ ਨੇ। ਤੇ ਅਸਲ ਵਿੱਚ ਜਿਹੜਾ ਚੰਦੂ ਹੈ ਔਰ ਆਸਤਾ ਤੇ ਜਹਾਂਗੀਰ ਨੇ ਆਖਿਆ, ਕਹਿੰਦਾ ਵੀ ਮੈਨੂੰ ਇਹ ਜੋ ਸਮਝ ਆਈ ਆ ਕਿ ਉਹ ਸੁਲਭੀ ਖਾਨ ਕਿਉਂ ਮਾਰਿਆ ਗਿਆ, ਇਹਦਾ ਮਤਲਬ ਤੁਸੀਂ ਠੀਕ ਨਹੀਂ ਤੇ ਤੁਹਾਨੂੰ ਤੁਹਾਡੇ ਕੀਤੇ ਦੀ ਸਜ਼ਾ ਮਿਲ ਗਈ, ਤੁਹਾਡੇ ਨਾਲ ਤਾਂ ਇਸ ਤਰ੍ਹਾਂ। ਹੁਣ ਬਾਦਸ਼ਾਹ ਨੇ ਜਦੋਂ ਕਿਹਾ ਨਾ ਇਸ ਰੂਪ ਵਿੱਚ, ਚੰਦੂ ਨੇ ਉਹ ਸਭ ਮਾਹੌਲ ਦੇਖ ਕੇ ਵੀ ਬੜਾ ਪੱਕਾ ਹੋ ਜਾਣਾ ਤੇ ਕਹਿੰਦਾ ਜੇ ਉਹ ਨਾ ਹੋਵੇ ਮੈਂ।